ਲਓ ਜੀ, ਅੱਜ ਭੈਣਾਂ ਵਾਸਤੇ ਲੈ ਕੇ ਆਏ ਆ ਪਿਓਰ ਪਸ਼ਮੀਨੇ ਦਾ ਮੈਚਿੰਗ ਸੂਟ ਵਿਦ ਸ਼ਾਲ ਤੇ ਨਾਲ ਆਰੀ ਦਾ ਕੰਮ ਆ। ਲਓ, ਡਿਜ਼ਾਈਨ ਚੈੱਕ ਕਰੋ, ਪੰਜ ਕਲਰ ਨੇ, ਪੰਜੇ ਕਲਰ ਪੂਰੇ ਸ਼ਾਨਦਾਰ ਨੇ ਜੀ। ਰੇਟ ਹੈਗਾ 700 ਰੁਪਿਆ। ਆਪਣੀ ਦੁਕਾਨ ਦਾ ਐਡਰੈਸ ਹੈਗਾ ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭੀਖੀ, ਜ਼ਿਲ੍ਹਾ ਮਾਨਸਾ ਜੀ। ਹਲੋ ਜੀ, ਇੱਕ ਸੂਟ ਦੀ ਸ਼ਿਪਿੰਗ 50 ਹੈਗੀ, ਦੋ ਦੀ 100 ਆ, ਤਿੰਨ ਦੀ 150। ਲਓ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰ ਦਿਓ ਜੀ। ਆਪਣਾ ਸਕਰੀਨ ਤੇ ਨੰਬਰ ਮੈਂਸ਼ਨ ਆ, 78376 85101। ਪੇਮੈਂਟ ਆਨਲਾਈਨ ਆ, COD ਨਹੀਂ ਹੈਗੀ ਜੀ। ਪੰਜ ਕਲਰ, ਪੰਜੇ ਕਲਰ ਪੂਰੇ ਸ਼ਾਨਦਾਰ ਨੇ। ਪੂਰਾ ਫੁੱਲ ਫਲੱਜ ਸ਼ਾਲ ਆ ਜੀ ਇਹਦੇ ਨਾਲ। ਲਓ ਜੀ, ਆਰੀ ਦਾ ਕੰਮ ਕਰਿਆ ਹੋਇਆ ਸੂਟ ਦੇ ਉੱਪਰ, ਬਹੁਤ ਸੋਹਣਾ ਕੰਮ ਕਰਿਆ ਹੋਇਆ ਜੀ ਪੂਰਾ। ਕੁਆਲਿਟੀ ਬਹੁਤ ਸੋਹਣੀ ਕੁਆਲਿਟੀ ਹੈ ਇਹਦੀ, ਪਿਓਰ ਪਸ਼ਮੀਨੇ ਦੇ ਉੱਪਰ ਆ ਜੀ। ਲਓ, ਕਲਰ ਚੈੱਕ ਕਰੀ ਚੱਲੋ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰ ਦਿਓ ਜੀ। ਦੁਕਾਨ ਤੇ ਆ ਕੇ ਵੀ ਬਾਏ ਕਰ ਸਕਦੇ ਹੋ ਜੀ। ਦੁਕਾਨ ਦਾ ਐਡਰੈਸ ਫੇਰ ਸੁਣ ਲਓ, ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭੀਖੀ, ਜ਼ਿਲ੍ਹਾ ਮਾਨਸਾ ਜੀ। ਪੰਜ ਕਲਰ, ਪੰਜੇ ਕਲਰ ਪੂਰੇ ਸ਼ਾਨਦਾਰ ਨੇ। ਲਓ, ਡਿਜ਼ਾਈਨ ਚੈੱਕ ਕਰੋ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਧੁੰਮ ਪਾ ਰੱਖੇ ਜੀ ਅਲੀ ਸ਼ੇਰ ਕੱਪੜੇ ਵਾਲਿਆਂ ਨੇ, ਬਹੁਤ ਸੋਹਣੇ ਡਿਜ਼ਾਈਨ ਨੇਗੇ। ਲਓ, ਪੰਜ ਕਲਰ, ਪੰਜੇ ਕਲਰ ਪੂਰੇ ਸ਼ਾਨਦਾਰ ਨੇ। ਬਹੁਤ ਨੇੜੇ ਕਰਕੇ ਦਿਖਾਓ ਜੀ, ਨੈਕ ਤੇ ਵੀ ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਹਲੋ, ਨੈਕ ਤੇ ਦੇਖੋ ਕਿੰਨਾ ਸ਼ਾਨਦਾਰ ਵਰਕ ਹੋਇਆ ਹੈਗਾ। ਸੀਕੁਐਂਸ ਦਾ ਵਰਕ ਹੋਇਆ ਜੀ ਸਾਰਾ ਨੈਕ ਦੇ ਉੱਪਰ ਵੀ। ਪੰਜ ਕਲਰ, ਪੰਜੇ ਕਲਰ ਪੂਰੇ ਸੋਹਣੇ ਨੇ। ਅਲੀ ਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭੀਖੀ।